ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana ਤੇ ਆਪਣੀ ਸਕਰੀਨ ਦੇ ਉੱਤੇ ਆ ਜਿਹੜਾ ਵਾਹਣ ਤੁਸੀਂ ਵੇਖ ਰਹੇ ਹੋ ਨਾ, ਇਹਦੇ ਵਿੱਚ ਬੀਤੇ ਬੁੱਧਵਾਰ ਆਪਾਂ ਬੀਜ ਚੁੱਕੇ ਆ moongi.
ਹਾਂਜੀ,
ਤੇ moongi ਵੀ ਇੰਨੇ ਘੱਟ ਬੀਜ ਨਾਲ ਬੀਜੀ ਆ, ਇੰਨੇ ਘੱਟ ਬੀਜ ਨਾਲ ਬੀਜੀ ਆ ਕਿ ਤੁਸੀਂ ਕਹੋਗੇ ਇਦੂ ਤਾਂ ਰਹਿ ਨਹੀਂ ਦਿੰਦੇ।
ਸਹੀ ਗੱਲ।
ਸੋ ਮੈਂ ਮੌਜੂਦ ਹਾਂ ਪਿੰਡ ਅੱਕਾਂ ਵਾਲੀ ਤੇ ਬਾਈ ਜਗਦੀਪ ਸਿੰਘ ਆਪਣੇ ਨਾਲ ਮੌਜੂਦ ਨੇ। ਇਹਨਾਂ ਨੇ ਬੀਜੀ ਹੈ ਇਹ moongi ਤੇ ਇਹਨਾਂ ਨੇ ਪਹਿਲਾਂ ਕਣਕ ਵੀ ਘੱਟੋ ਘੱਟ ਬੀਜ ਨਾਲ ਖੁੱਲੇ ਪਾੜੇ ਦੀ ਬੀਜੀ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਕਣਕ ਦਾ ਝਾੜ ਬਾਈ ਸਿਰਾ ਲਵਾ ਗਿਆ। 19 ਕੁਆਂਟਲ 65 ਕਿੱਲੋ ਕਣਕ ਝੜੀ ਆ ਕਿੱਲੇ ਦੀ, ਤੇ ਮੈਨੂੰ ਲੱਗਦਾ ਕੁਆਂਟਲ ਕੁ ਦੇ ਆਸੇ-ਪਾਸੇ ਤਾਂ ਥੱਲੇ ਵੀ ਰਹਿ ਗਈ, ਚੜਾ ਕੇ ਵੱਢੀ ਆਪਾਂ ਹਨਾ।
ਹਾਂਜੀ ਹਾਂ, ਰਹੀ ਚੜਾ ਕੇ। ਹਾਂਜੀ ਹਾਂਜੀ।
ਤਾਂ 19 ਕੁਆਂਟਲ 65 ਕਿੱਲੋ ਪਿਓਰ kudrti kheti ਵਾਲੀ ਕਣਕ ਇਹਨਾਂ ਦੇ ਖੇਤ ਚੋਂ ਹੋਈ ਆ। 15 ਕਿੱਲੋ ਬੀਜ, ਖੁੱਲੇ ਪਾੜੇ ਦੀ ਕਣਕ, ਯਾਨੀ ਕਿ ਇੱਕ ਪੋਰ ਬੰਦ ਕਰਕੇ ਬੀਜੀ ਸੀ।
ਹਾਂਜੀ ਹਾਂਜੀ।
ਤਾਂ ਜਿਵੇਂ ਇਹਨਾਂ ਨੇ ਪਹਿਲਾਂ ਕਣਕ ਘੱਟੋ ਘੱਟ ਬੀਜ ਨਾਲ ਖੁੱਲੇ ਪਾੜੇ ਦੀ ਬੀਜੀ ਸੀ, ਉਵੇਂ ਹੀ ਹੁਣ moongi ਵੀ ਘੱਟੋ ਘੱਟ ਬੀਜ ਨਾਲ ਖੁੱਲੇ ਪਾੜੇ ਦੀ ਬੀਜਤੀ ਆ।
ਹਾਂਜੀ ਹਾਂਜੀ। ਹਾਂਜੀ।
ਤੇ ਬਾਈ ਜਗਦੀਪ, ਕਿੰਨਾ ਬੀਜ ਪਾਤਾ, ਮਾੜਾ ਜਿਹਾ ਦੱਸ ਹੀ ਦੇਈਏ ਹੁਣ।
ਇਹ ਜੀ ਬਸ ਅੰਦਾਜ਼ਾ ਸੀਗਾ, 4 ਕਿੱਲੋ moongi ਲਿਆਂਦੀ, 5 ਕਿੱਲੋ ਚ ਕਣਕ ਰਲਾ ਲਈ ਘਰੇ ਵੀ ਚੱਲ 4 ਕਿੱਲੋ ਪਾ ਦਾਂਗੇ ਆਪਦੇ ਜਾਣੇ।
ਹੂੰ ਜੀ। ਹੂੰ
ਉਹ ਬੰਨ ਲਿਆ ਸੀ, ਦਾਣਾ ਦਾਣਾ ਬਾ ਡਿੱਗਦਾ ਗਿਆ ਜੀ, ਸਾਨੂੰ ਲੱਗਿਆ ਵੀ ਇਦੋਂ ਵੱਧ ਲੋੜ ਨਹੀਂ ਗੀ।
ਹੂੰ।
ਉਹ 'ਚੋਂ 4.5 ਕਿੱਲੋ ਬਚ ਗਿਆ ਸਮਾਨ।
ਅੱਛਾ।
ਬਾ ਕੁੱਲ ਮਿਲਾ ਕੇ ਸਿੱਧੇ ਹਿਸਾਬ ਨਾਲ 2 ਕਿੱਲੋ moongi ਪੈ ਗਈ ਵੀ ਜੀ। ਦਾਣਾ ਦਾਣਾ ਡਿੱਗਿਆ ਜਮਾ, ਕੋਈ ਐ ਨਹੀਂ ਵੀ ਬਿਰਲਾ ਰਹਿ ਗਿਆ ਹੋਊ।
ਤੇ ਕਈ ਕਿਸਾਨ ਭਰਾ ਜਿਹੜੇ ਮੈਨੂੰ ਜਾਣਦੇ ਨਹੀਂਗੇ ਤੇ ਮੇਰੀਆਂ ਵੀਡੀਓ ਥੱਲੇ ਕਮੈਂਟ ਕਰਦੇ ਆ ਵੀ ਤੈਨੂੰ ਕੀ ਪਤਾ ਖੇਤੀ ਕੀ ਹੁੰਦੀ ਆ, ਤੇਰੇ ਕੋਲੇ ਆਪਦੇ ਕੋਲੇ ਜ਼ਮੀਨ ਹੈ ਨਹੀਂ।
ਹਾਂਜੀ ਹਾਂ।
ਚਲੋ ਹੈ ਨਹੀਂ ਜ਼ਮੀਨ ਮੇਰੇ ਕੋਲੇ, 6 ਕਿੱਲੋ ਬੀਜ ਨਾਲ ਮੈਂ ਵੀ ਕਣਕ ਬੀਜੀ ਹੋਈ ਆ, 1.25 ਕਿੱਲਾ।
ਠੀਕ ਹੈ ਜੀ।
ਤੇ ਬਹੁਤ ਸਾਰੇ ਬਾਈ ਇਹੋ ਜਿਹੇ ਆ ਕਿਸਾਨ ਜਿਹੜੇ 6 ਕਿੱਲੋ ਨਾਲ moongi ਵੀ ਬੀਜ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਹੁਣ ਬਾਈ ਨੇ ਘੱਟੋ ਘੱਟ ਬੀਜ ਪਾ ਕੇ moongi ਬੀਜਣੀ ਸੀ। ਵਾਹਣ ਕਿੰਨਾ ਬਾਈ ਆਪਣਾ?
ਇਹ ਪੌਣਾ ਕਿੱਲਾ ਹੈ ਜੀ।
ਤਾਂ ਪੌਣੇ ਕਿੱਲੋ ਦੇ ਵਿੱਚ ਇਹਨਾਂ ਨੇ ਸੋਚਿਆ ਸੀ ਵੀ 4 ਕਿੱਲੋ ਬੀਜ ਪਾ ਦਈਏ।
ਪਾ ਦਈਏ। ਹਾਂਜੀ ਹਾਂਜੀ।
ਤਾਂ 4 ਕਿੱਲੋ moongi ਸੀ ਤੇ ਕੋਈ 5 ਕਿੱਲੋ ਇਹਨਾਂ ਨੇ ਪਾ ਲਿਆ ਕਣਕ ਦਾ ਬੀਜ ਰਲਾ ਕੇ ਤੇ ਮਸ਼ੀਨ ਉਸ ਹਿਸਾਬ ਨਾਲ ਬੰਨ ਲਈ।
ਕਣਕ। ਹਾਂਜੀ
ਤੇ ਉਦੋਂ ਬਾਅਦ ਤੋਰ ਲਈ ਮਸ਼ੀਨ, ਦਾਣੇ ਨਾਲ ਦਾਣਾ ਡਿੱਗਦਾ ਗਿਆ।
ਹਾਂਜੀ ਹਾਂ, ਜਮਾ ਸਿਰੇ ਲਾਤਾ ਬਸ ਜੀ।
ਤੇ ਅਖੀਰ ਤੇ ਜਿਹੜਾ ਸਮਾਨ ਮਸ਼ੀਨ ਦੇ ਵਿੱਚ ਵੱਧ ਗਿਆ, ਜਦੋਂ ਉਹ ਕੱਢਿਆ ਤਾਂ 4.5 ਕਿੱਲੋ ਨਿਕਲ ਆਇਆ।
ਹਾਂਜੀ ਹਾਂਜੀ। ਹਾਂਜੀ ਹਾਂ, ਬਚ ਗਿਆ।
ਤਾਂ ਇਹਦਾ ਮਤਲਬ ਆ ਵੀ ਲਗਭਗ 2 2.25 ਕਿੱਲੋ ਵੀ moongi ਦਾ ਪੈ ਗਿਆ।
ਬਸ। ਹਾਂਜੀ ਹਾਂਜੀ। ਹਾਂਜੀ
ਸੋ ਬਾਈ ਹੁਣ ਇਹ moongi ਵੀ ਖੁੱਲੇ ਪਾੜੇ ਦੀ ਆ, ਇੱਕ ਪੋਰ ਬੰਦ ਆ, ਪੋਰ ਬੰਦ ਕਰਕੇ moongi ਬੀਜੀ ਆ।
ਹਾਂਜੀ ਹਾਂਜੀ। ਪੋਰ ਬੰਦ ਹੈ। ਹਾਂਜੀ।
ਪੌਣੇ ਕਿੱਲੇ ਦਾ 2 ਕਿੱਲੋ ਵੀ ਪੈ ਗਿਆ ਇਹਦੇ ਚ।
ਪੌਣੇ ਕਿੱਲੋ। ਹਾਂਜੀ ਹਾਂਜੀ।
ਸੋ ਹੁਣ ਇਹਨੇ ਟੰਗੂਰ ਚੱਕਣੇ ਸ਼ੁਰੂ ਕਰਤੇ ਆ, ਉੱਗਣੀ ਸ਼ੁਰੂ ਹੋ ਗਈ ਆ।
ਹਾਂਜੀ
ਤੇ ਆਉਣ ਵਾਲੇ ਸਮੇਂ 'ਚ ਇਸ moongi ਦੀ ਵੀ ਕੀ ਪਰਫਾਰਮੈਂਸ ਰਹੂਗੀ, ਉਹ ਸਮੇਂ-ਸਮੇਂ ਤੇ ਤੁਹਾਡੇ ਨਾਲ ਸਾਰੀ ਗੱਲ ਸਾਂਝੀ ਕਰਦੇ ਰਹਾਂਗੇ।
ਹਾਂਜੀ ਹਾਂਜੀ। ਬਿਲਕੁਲ।
ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।